ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ, ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਹੈ, ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕ੍ਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਹੈ ਤੇ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ। 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੂਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਤਾਜ ਵਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕੇਟ ਜਿਹੜਾ ਕੰਮ ਕਰ ਰਿਹਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਹੈ। ਤੁਰੰਤ ਇਹ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ, DSP City Phagwara, SHO cyber crime Kapurthala, SHO city Phagwara ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਇਹ ਪ੍ਰੀਮਾਈਸ ਚੈੱਕ ਕੀਤਾ। ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਤੇ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ। ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕੇਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ। ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ। ਤੁਰੰਤ ਹੀ ਮੌਕੇ ਤੇ ਜਿਹੜੀ FIR ਜਿਹੜੀ ਦਰਜ ਕੀਤੀ ਗਈ, ਧਾਰਾਵਾਂ 111 BNS, ਜੋ ਕਿ ਆਰਗੇਨਾਈਜ਼ਡ ਕ੍ਰਾਈਮ ਦੀ ਸਖਤ ਧਾਰਾ ਹੈ, ਇਹਦੇ ਨਾਲ 318(4 BNS, ਜੋ ਕਿ ਚੀਟਿੰਗ ਦੀ ਧਾਰਾ ਹੈਗੀ ਹੈ, ਇਹਦੇ ਨਾਲ 66C ਤੇ 66D IT act, ਜੋ ਕਿ ਇੰਪਰਸਨੇਸ਼ਨ ਤੇ ਆਇਡੈਂਟੀਟੀ ਥੈਫਟ ਨੂੰ ਰਿਲੇਟ ਕਰਦੀ ਹੈ, ਉਹਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਦੇ ਵਿੱਚ ਮੁਕੱਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਸਾਈਬਰ ਫਰਾਡਸਟਰ ਸੀਗੇ, ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ ਭਾਲੇ ਮਾਸੂਮ ਹੈ, ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਝਾਂਸੇ 'ਚ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ। ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪੌਪ-ਅਪ ਲਿੰਕ ਜਨਰੇਟ ਕਰਦੇ ਸੀ, ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਹੈ ਜਾਂ ਇਹ 'ਚ ਵਾਇਰਸ ਆ ਗਿਆ ਹੈ। ਤੇ ਕਲਿੱਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫ੍ਰੀ ਨੰਬਰ ਰਾਹੀਂ ਇੱਥੇ ਫਗਵਾੜਾ ਕਾਲ ਸੈਂਟਰ 'ਚ ਆਉਂਦੀ ਸੀ ਤੇ ਇਹਨਾਂ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕਰੀਨ ਮਿਰਰਿੰਗ ਕਰੋ, ਸਾਡੇ ਕਿਹਾ ਹੋਇਆ ਸੌਫਟਵੇਅਰ ਇੰਸਟਾਲ ਕਰੋ ਤੇ ਉਹਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਇਡੈਂਟੀਟੀ ਤੋਂ ਜਿਹੜਾ ਡੇਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ। ਜਿਹੜੀ ਇਹ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ, ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ਟ੍ਰਾਂਜੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ, ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ।
ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਹੈ, ਉਹਦੇ ਵਿੱਚੋਂ ਮੈਜੋਰਟੀ ਲੋਕ ਜਿਹੜੇ ਬਾਹਰਲੇ ਸਟੇਟ ਦੇ, ਜਿਹੜੇ NCR reason ਦੇ ਹੈਗੇ ਆ, ਜਿਨ੍ਹਾਂ ਨੂੰ ਇੱਕ ਜੌਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲ ਬਾਗ ਬੇਸਡ, ਦਿੱਲੀ ਬੇਸਡ ਹੈਗੀ ਹੈ, ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ, ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ, ਜਿਹਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35,000 ਤੋਂ 50,000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ। ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰਹੇ ਸੀ, ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ਟ੍ਰਾਂਜੈਕਸ਼ਨ, ਜੋ ਕਿ ਸਾਨੂੰ ਮੁੱਢਲੀ ਪੁੱਛਗਿੱਛ ਦੇ ਸਾਹਮਣੇ ਆਇਆ, ਉਹ ਕਰ ਰਹੇ ਸੀਗੇ। ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇ 'ਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ, ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ, ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ, ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਜੋ ਵੀ ਫਾਈਨੈਂਸਸ ਸੀਗੇ, ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ। ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ 'ਚ, ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਹੈ। ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ, ਜਿਹਦੇ ਥਰੂ ਇਹ ਜਿਹੜੇ ਟੋਲ ਫ੍ਰੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ, ਉਹ ਰਿਕਵਰ ਕੀਤੇ ਹੈ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਾਜਾਇਜ਼ ਸਸਪੈਕਟਡ ਹਵਾਲਾ ਮਨੀ ਹੈ, ਉਹ ਵੀ ਅਸੀਂ ਰਿਕਵਰ ਕੀਤੀ ਹੈ। ਫਰਦਰ ਪੁੱਛਗਿੱਛ ਅਤੇ ਹੋਰ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ, ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰਸ ਹੈਗੇ ਆ, ਕਿਹੜੇ ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ, ਕਿਸ ਅਮਾਉਂਟ ਦੀ ਇਹਨਾਂ ਨੇ ਮਾਰੀ ਹੈ। ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਇਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਜਿਹੜੇ ਵੱਖ-ਵੱਖ ਸਾਡੇ ਦੇਸ਼ ਦੇ ਸੂਬੇ ਹੈਗੇ ਆ, ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਛੇਤੀ ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ।
ਸਰ, ਫੈਸਿਲਿਟੇਟ ਕਰਨ ਵਾਲੇ ਕਿੰਨੇ ਲੋਕ ਸੀਗੇ, ਕੀ ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਬਿਲਕੁਲ, ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੁੱਢਲੀ ਪੁੱਛਗਿੱਛ 'ਚ ਚਾਰ ਲੋਕ ਅਸੀਂ ਆਇਡੈਂਟੀਫਾਈ ਕਰ ਲਏ ਹੈ, ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ, ਜਿਨ੍ਹਾਂ ਨੇ ਸਿਲੈਕਟ ਕੀਤਾ ਸੀ, ਨਾਲੇ ਇੱਕ ਮੇਨ ਮਾਸਟਰਮਾਈਂਡ ਜੋ ਕਿ ਸ਼ੈਨ ਹੈਗਾ ਹੈ ਕਲਕੱਤਾ ਬੇਸਡ, ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਛੇਤੀ ਛੇਤੀ ਅਸੀਂ ਰਾਉਂਡ ਅਪ ਕਰਾਂਗੇ।
ਸਰ, ਜਿੱਥੇ ਚੱਲ ਰਿਹਾ ਸੀ ਉਹ ਪੈਲੇਸ ਔਰ ਉਹ ਜਗ੍ਹਾ ਨੂੰ ਲੈ ਕੇ ਕਿੰਨੀ ਕੁ ਜਾਣਕਾਰੀ ਸੀ, ਕਿ ਉਹਨੂੰ ਵੀ ਜਾਣਕਾਰੀ ਸੀ ਤੇ ਉਹ ਵੀ ਪੂਰਾ ਸਾਥ ਦੇ ਰਿਹਾ ਸੀ?
ਨਹੀਂ, ਬਿਲਕੁਲ, ਜਿਹੜਾ ਇਹ ਤਾਜ ਵਿਲਾ ਪਲਾਹੀ ਰੋਡ ਹੈਗਾ ਹੈ, ਇਹ ਜਿਹੜੀ ਪ੍ਰਾਪਰਟੀ ਹੈ ਇਹ ਸਾਡੇ ਇੱਕ ਅਮਰਿੰਦਰ ਸਿੰਘ ਉਰਫ ਸਾਬੀ ਟੋਰੀ ਹੈ, ਉਹਨਾਂ ਵੱਲੋਂ 2021 ਤੋਂ ਬਾਅਦ ਲੀਜ਼ ਤੇ ਲਈ ਗਈ ਸੀ ਤੇ ਇਹਨਾਂ ਨੇ ਫਰਦਰ ਇਹ ਸਾਈਬਰ ਕ੍ਰਾਈਮ ਦੇ ਲਈ ਜਿਹੜਾ ਇਹ ਫਰਾਡਸਟਰਸ ਹੈ, ਇਹਨਾਂ ਨੂੰ ਸਬ ਲੀਜ਼ ਜਿਹੜੀ ਕੀਤੀ ਸੀਗੀ ਤੇ ਇਹ ਜਿਹੜਾ ਸਾਈਬਰ ਫਰਾਡ ਹੈ ਪਿਛਲੇ ਤਕਰੀਬਨ 3 ਮਹੀਨੇ ਤੋਂ ਇਹ ਖੁਫੀਆ ਤੌਰ ਤੇ ਚਲਾ ਰਹੇ ਸੀਗੇ।
ਜਿਹੜਾ ਇਹ ਪੈਸਾ ਟ੍ਰਾਂਸਫਰ ਹੁੰਦਾ ਸੀ ਇਹਨਾਂ ਦਾ ਠੱਗੀ ਦਾ, ਉਹ ਇੰਡੀਅਨ ਖਾਤੇ ਸੀ ਜਾਂ ਵਿਦੇਸ਼ੀ ਖਾਤੇ ਸੀ?
ਜਿਵੇਂ ਕਿ ਮੈਂ ਦੱਸਿਆ, ਇਹ ਖਾਤੇ ਰਾਹੀਂ ਟ੍ਰਾਂਸਫਰ ਨਹੀਂ ਸੀਗੇ, ਇਹ ਹਵਾਲਾ ਰਾਹੀਂ ਜਿਹੜਾ ਟ੍ਰਾਂਸਫਰ ਹੁੰਦੇ ਸੀ ਤੇ ਇੱਥੇ ਕੈਸ਼ ਪੇਮੈਂਟ ਸੀ। ਜਿਹੜੇ ਸਾਰੇ ਜਿਹੜੇ ਸਾਈਬਰ ਫਰਾਡਸਟਰਸ ਹੈ, ਉਹਨਾਂ ਨੂੰ ਕੈਸ਼ ਤੇ ਹੀ ਇਹਨਾਂ ਦੀ ਤਨਖਾਹ ਦਿੱਤੀ ਜਾਂਦੀ ਸੀ।
ਨਹੀਂ, ਜਿਹੜਾ ਇਹ ਠੱਗੀ ਦਾ ਪੈਸਾ, ਜਿਹੜਾ ਲੋਕਾਂ ਨਾਲ ਠੱਗੀ ਮਾਰਦੇ ਸੀ, ਉਹ ਜਿਹੜਾ ਪੈਸਾ ਆਉਂਦਾ ਸੀ, ਉਹ ਕਿਹੜੇ ਖਾਤੇ 'ਚ ਜਾਂਦਾ ਸੀ? ਉਹ ਇੰਡੀਅਨ ਦੇ ਖਾਤੇ ਸੀ ਜਾਂ ਬਾਹਰਲੇ ਖਾਤੇ?
ਜਿਹੜਾ ਉਹ ਉਹ ਫੋਰਨ ਬੇਸਡ ਖਾਤੇ ਆ ਸਾਰੇ।
ਤਾਂ ਇਹ ਮੋਬਾਈਲ ਜਿਹੜੇ ਸਿਮ ਯੂਜ਼ ਕਰਦੇ ਸੀ, ਉਹ ਇੰਡੀਅਨ ਸੀ ਜਾਂ ਵਿਦੇਸ਼ੀ?
ਇਹਨਾਂ ਕੋਲੋਂ ਕੁਝ ਕੋਲ ਫੋਰਨ ਨੰਬਰਸ ਵੀ ਹੈ, ਸਿਮਸ ਇੰਡੀਅਨ ਹੈਗੇ ਹੈ, ਲੋਕਲ ਇਹਨਾਂ ਕੋਲ ਬੜੇ ਹਾਈ ਪਾਵਰਡ ਜਿਹੜੇ ਵਾਈਫਾਈ ਸੈਟਅਪਸ ਹੈ, ਉਹ ਵੀ ਅਸੀਂ ਰਿਕਵਰ ਕੀਤੇ ਆ।
ਨਹੀਂ, ਜਦੋਂ ਕਾਲ ਕਰਦੇ ਹੋ, ਜਿੱਦਾਂ ਕੈਨੇਡਾ ਕਾਲ ਕਰਨਾ, ਤਾਂ ਉਹ ਫਿਰ ਵਿਦੇਸ਼ੀ ਨੰਬਰ ਹੀ ਹੋਊਗਾ ਨਾ?
ਇਹ VoIP VoIP ਕਾਲਸ ਹੈਗੀਆਂ ਇਹ, ਮਤਲਬ ਕਿਉਂਕਿ ਸੌਫਟਵੇਅਰ ਦੇ ਥਰੂ ਕਰਦੇ ਆ ਤਾਂ ਕੋਈ ਨੰਬਰ ਨਹੀਂ ਹੁੰਦਾ ਇਹਨਾਂ ਦਾ। ਇਹਨਾਂ ਦਾ ਟੋਲ ਫ੍ਰੀ ਨੰਬਰ ਹੈ ਜਿਹਦੀ ਐਕਸਟੈਂਸ਼ਨ ਲਾਈਨਸ ਦਿੱਤੀਆਂ ਹੋਈਆਂ।
ਸਰ, ਰਾਜਨੀਤੀ ਪਾਰਟੀ ਦੀ ਕਹਿੰਦੀ ਛਤਰ ਛਾਇਆ ਹੇਠ ਇਹ ਕੰਮ ਚੱਲ ਰਿਹਾ ਸੀ।
ਨਹੀਂ, ਇਹਦੇ ਤੇ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਜਿੱਦਾਂ ਹੀ ਕੋਈ ਇਹ 'ਚ ਕੰਕਰੀਟ ਜਾਂ ਐਵੀਡੈਂਸ ਸਾਡੇ ਕੋਲ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹਦੇ ਚ ਪੋਸਿਬਿਲਿਟੀ ਹੈ ਕਿ ਇਹਨਾਂ ਦੇ ਹੋਰ ਰੂਟਸ ਵੀ ਇੰਡੀਆ ਦੇ ਵਿੱਚ, ਪੰਜਾਬ 'ਚ?
ਬਿਲਕੁਲ, ਜਿਹੜਾ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਪੂਰਾ ਭਰੋਸਾ ਹੈ ਕਿ ਐਦਾਂ ਦੇ ਹੋਰ ਵੀ ਨੋਡਸ ਜਿਹੜੇ ਹੋ ਸਕਦੇ ਹਨ ਤੇ ਜਿੱਦਾਂ ਹੀ ਇਹਨਾਂ ਦੇ ਮਾਸਟਰਮਾਈਂਡ ਨੂੰ ਅਸੀਂ ਫੜਦੇ ਹਾਂ, ਉਦੋਂ ਸਾਰੇ ਹੀ ਜਿਹੜੇ ਸੱਚ ਉਜਾਗਰ ਕਰਾਂਗੇ।
ਕੋਰਟ 'ਚ ਪੇਸ਼ ਕੀਤਾ ਇਹਨਾਂ ਨੂੰ?
ਕਿੰਨਾ ਰਿਮਾਂਡ ਲਿਆ?
ਰਿਮਾਂਡ ਸਰ 2 ਦਿਨ ਦਾ ਲਿਆ।
ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ।